ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਦਾ ਜਿਹੜਾ ਹਨੇਰਾ ਆ ਨਾ, ਇਹ ਕੇਵਲ ਗੁਰੂ ਨੇ ਦੂਰ ਕਰਨਾ ਹੈ। ਸੱਚ ਹੈ ਪਿਆਰਿਓ, ਜਦੋਂ ਪੰਜਾਬ ਦੀ ਧਰਤੀ ਤੇ ਲੋਕ ਬਾਣੀ ਦੇ ਨਾਲ ਜੁੜੇ ਸੀ, ਸੱਚ ਦੇ ਨਾਲ ਜੁੜੇ ਸੀ, ਉਦੋਂ ਦੇ ਹਾਲਾਤ ਇਦਾਂ ਦੇ ਸੀ ਕਿ ਉਸ ਸਮੇਂ ਦੇ ਕਵੀਆਂ ਨੂੰ, ਉਸ ਸਮੇਂ ਦੇ ਵਿਦਵਾਨਾਂ ਨੂੰ ਕਹਿਣਾ ਪਿਆ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਵੀ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ ਹੈ। ਕਿਉਂ? ਕਿਉਂਕਿ ਉਸ ਸਮੇਂ ਹਰ ਗੁਰੂ ਘਰ ਦੇ ਵਿੱਚ ਧਰਮ ਦੀ ਗੱਲ ਸੀ, ਸਿੱਖੀ ਦੀ ਗੱਲ ਸੀ, ਪ੍ਰਚਾਰ ਪ੍ਰਸਾਰ ਤੇ ਸੇਵਾ ਦੀ ਗੱਲ ਸੀ। ਹਰ ਗੁਰਦੁਆਰੇ ਦੇ ਨਾਲ ਦਵਾਖਾਨਾ ਸੀ। ਅੱਜ ਜਿਹੜੀਆਂ ਗੱਲਾਂ ਦੀ ਸਾਨੂੰ ਲੋੜ ਹੈ ਨਾ, ਜੇ ਅਸੀਂ ਦੁਬਾਰਾ ਉਹ ਚੀਜ਼ ਨੂੰ ਪ੍ਰਾਪਤ ਕਰ ਲਈਏ ਆਪਣੇ ਜੀਵਨ ਦੇ ਵਿੱਚ, ਤੇ ਸਾਨੂੰ ਕੁਝ ਕਰਨਾ ਪੈਣਾ, ਕੁਝ ਫੈਸਲੇ ਸਾਨੂੰ ਲੈਣੇ ਪੈਣੇ ਆ ਵੀ ਸਾਡਾ ਜੀਵਨ ਮਰਿਆਦਾ ਦੇ ਵਿੱਚ ਕਿੱਦਾਂ ਆਵੇ। ਤੇ ਮਰਿਆਦਾ ਦੇ ਵਿੱਚ ਫੇਰ ਹੀ ਅਸੀਂ ਆ ਸਕਦੇ ਹਾਂ ਜੇ ਬਾਣੀ ਦੇ ਨਾਲ ਜੁੜਾਂਗੇ, ਗੁਰੂ ਦੇ ਸ਼ਬਦ ਦੀ ਆਪਣੇ ਜੀਵਨ ਦੇ ਵਿੱਚ ਵਿਚਾਰ ਕਰਾਂਗੇ। ਹੁਣ ਪਾਣੀ ਉਸ ਸਮੇਂ ਹੜ੍ਹ ਬਣ ਗਿਆ ਜਦੋਂ ਮਰਿਆਦਾ ਦੇ ਵਿੱਚੋਂ ਨਿਕਲਿਆ। ਕਿਤੇ ਨਾ ਕਿਤੇ ਅੱਜ ਮਨੁੱਖ ਦਾ ਜੀਵਨ ਵੀ ਹੜ੍ਹ ਬਣ ਕੇ ਲੋਕਾਂ ਦਾ ਵੀ ਨੁਕਸਾਨ ਕਰ ਰਿਹਾ ਤੇ ਆਪਣਾ ਵੀ ਨੁਕਸਾਨ ਕਰ ਰਿਹਾ। ਅਕਾਲ ਪੁਰਖ ਨੇ ਇਹ ਜਿੰਨਾ ਵੀ ਵਿਧੀ ਵਿਧਾਨ ਬਣਾਇਆ, ਜਿੰਨੇ ਵੀ ਸੰਸਾਰ ਦੀ ਜਾਂ ਖੰਡਾਂ ਬ੍ਰਹਮੰਡਾਂ ਦੀ ਰਚਨਾ ਕੀਤੀ ਹੈ, ਕਦੀ ਧਿਆਨ ਦੇ ਨਾਲ ਦੇਖਿਓ ਕਿ ਇਹ ਸਾਰੀ ਰਚਨਾ ਅਸੂਲਾਂ ਦੇ ਵਿੱਚ ਹੈ, ਬੇਅਸੂਲਨ ਨਹੀਂ। ਅਕਾਲ ਪੁਰਖ ਨੇ ਸੂਰਜ, ਚੰਦਰਮਾ, ਖੰਡ, ਬ੍ਰਹਮੰਡ, ਜੋ ਕੁਝ ਵੀ ਬਣਾਇਆ, ਧਰਤੀ ਹੈ, ਆਕਾਸ਼ ਹੈ, ਹਵਾ ਹੈ, ਪਾਣੀ ਹੈ, ਹਰ ਚੀਜ਼ ਉਹਦੀ ਮਰਿਆਦਾ ਦੇ ਵਿੱਚ ਚੱਲ ਰਹੀ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਸਾਰਾ ਕੁਝ ਉਹਦੇ ਰੱਬੀ ਭੈ ਦੇ ਵਿੱਚ ਹੈ, ਉਹਦੀ ਮਰਿਆਦਾ ਦੇ ਵਿੱਚ ਹੈ। ਮਹਾਰਾਜ ਕਹਿੰਦੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਕਹਿੰਦੇ ਭਾਈ ਉਸ ਅਕਾਲ ਪੁਰਖ ਨੇ ਇਹ ਜਿੰਨੀ ਵੀ ਸ੍ਰਿਸ਼ਟੀ, ਜਿੰਨਾ ਵੀ ਬ੍ਰਹਮੰਡ ਤੁਹਾਨੂੰ ਨਜ਼ਰ ਆ ਰਿਹਾ ਹੈ, ਉਹ ਸਾਰਾ ਕੁਝ ਉਸ ਅਕਾਲ ਪੁਰਖ ਨੇ ਇੱਕ ਮਰਿਆਦਾ ਦੇ ਵਿੱਚ ਬੰਨ੍ਹਿਆ ਹੋਇਆ ਹੈ, ਇੱਕ ਅਸੂਲਾਂ ਦੇ ਵਿੱਚ ਰੱਖਿਆ ਹੋਇਆ ਹੈ। ਜੇ ਸੂਰਜ ਆਪਣੇ ਅਸੂਲਾਂ ਤੋਂ ਬਾਹਰ ਹੋ ਜਾਵੇ, ਇੱਕ ਖਿੰਨ ਦੇ ਵਿੱਚ ਸਾਰੀ ਧਰਤੀ ਸੜ ਕੇ ਸੁਆਹ ਹੋ ਸਕਦੀ ਹੈ। ਇੱਕ ਗ੍ਰਹਿ ਦੂਜੇ ਦੇ ਨਾਲ ਟਕਰਾ ਜਾਵੇ ਤੇ ਭਾਰੀ ਨੁਕਸਾਨ ਹੋ ਸਕਦਾ ਹੈ। ਹੁਣ ਪਾਣੀ ਆਪਣੀ ਮਰਿਆਦਾ ਦੇ ਵਿੱਚ ਵਹਿ ਰਿਹਾ ਹੈ, ਹਵਾ ਆਪਣੀ ਮਰਿਆਦਾ ਦੇ ਵਿੱਚ ਚੱਲ ਰਹੀ ਹੈ। ਇਹ ਸਾਰਾ ਕੁਝ ਉਸ ਅਕਾਲ ਪੁਰਖ ਦੇ ਅਸੂਲਾਂ ਦੇ ਵਿੱਚ ਚੱਲ ਰਿਹਾ ਹੈ, ਪਰ ਕੇਵਲ ਇੱਕ ਬੰਦਾ ਹੀ ਹੈ, ਮਹਾਰਾਜ ਕਹਿੰਦੇ, ਜਿਹੜਾ ਅਸੂਲਾਂ ਤੋਂ ਬਾਗੀ ਹੋ ਕੇ ਚੱਲ ਰਿਹਾ।
ਤੇ ਸਤਿਗੁਰਾਂ ਨੂੰ ਕਹਿਣਾ ਪਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਿਹੜੇ ਕੰਮ ਪਸ਼ੂ ਵੀ ਨਹੀਂ ਕਰਦੇ, ਮਹਾਰਾਜ ਕਹਿੰਦੇ ਉਹ ਕੰਮ ਅੱਜ ਬੰਦਾ ਕਰਨ ਲੱਗ ਗਿਆ। ਤੁਸੀਂ ਕਦੀ ਦੇਖਿਓ, ਅੱਜ ਪਿੰਡਾਂ ਦੇ ਵਿੱਚ ਸਾਨੂੰ ਠੇਕੇ ਤੇ ਨਜ਼ਰ ਆਉਂਦੇ ਨੇ, ਪਰ ਮਾਫ ਕਰਿਓ, ਖੇਡ ਮੈਦਾਨ ਨਜ਼ਰ ਨਹੀਂ ਆਉਂਦੇ। ਫਿਰ ਅਸੀਂ ਕਹਿੰਦੇ ਸਾਡੇ ਬੱਚਿਆਂ ਨੂੰ ਅਸੀਂ ਕਿੱਥੇ ਸਾਂਭਾਂਗੇ? ਉਹ ਮੋਬਾਈਲਾਂ ਤੇ ਗੇਮਾਂ ਨਹੀਂ ਖੇਡਣਗੇ ਤਾਂ ਹੋਰ ਕਿੱਥੇ ਜਾਣਗੇ? ਕਿਉਂਕਿ ਉਹਨਾਂ ਨੂੰ ਖੇਡਣ ਵਾਸਤੇ ਅਸੀਂ ਪਿੰਡਾਂ ਦੀਆਂ ਜਿਹੜੀਆਂ ਗਰਾਊਂਡਾਂ ਸੀ, ਉਹ ਵੀ ਆਪ ਮੱਲ ਲਈਆਂ। ਅਸੀਂ ਆਪਣੇ ਬੱਚਿਆਂ ਦੀਆਂ ਗਰਾਊਂਡਾਂ ਤੇ ਮੱਲਣੀਆਂ ਸੀ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਪਹਿਲਾਂ ਪਿੰਡਾਂ ਦੇ ਵਿੱਚ ਚਾਰਾਗਾਹ ਹੁੰਦੇ ਸੀ, ਜਿੱਥੇ ਪਸ਼ੂਆਂ ਨੂੰ ਲੋਕ ਲੈ ਕੇ ਜਾਂਦੇ ਸੀ, ਪਸ਼ੂ ਘੁੰਮਦੇ ਸੀ ਉੱਥੇ, ਪਸ਼ੂ ਪੰਛੀ। ਮਹਾਰਾਜ ਨੇ ਰੱਖਾਂ ਬਣਵਾਈਆਂ ਜੀ। ਪਰ ਯਾਦ ਰੱਖਿਓ, ਅੱਜ ਅਸੀਂ ਪਸ਼ੂ ਪੰਛੀਆਂ ਦੇ ਹੱਕ ਵੀ ਖਾ ਗਏ, ਫਿਰ ਵੀ ਬੰਦਾ ਕਹਿੰਦਾ ਮੈਂ ਬੰਦਾ ਇਨਸਾਨ ਹਾਂ। ਅੱਜ ਲੋੜ ਤੋਂ ਪਹਿਲਾਂ ਅਕਸਰ ਤੁਸੀਂ ਦੇਖਿਓ, ਇੱਕ ਫਲ ਪੱਕਦਾ ਆ ਨਾ ਜੀ, ਉਦੋਂ ਹੀ ਉਹ ਡਿੱਗਦਾ ਹੈ। ਪਰ ਮਨੁੱਖ ਨੇ ਆਪਣੀਆਂ ਜ਼ਰੂਰਤਾਂ ਨੂੰ ਦੇਖਦਿਆਂ ਆਪਣੇ ਲੋਭ ਦੇ ਤਹਿਤ ਕੱਚੇ ਫਲਾਂ ਨੂੰ ਤੋੜ ਤੋੜ ਕੇ ਪਕਾਉਣਾ ਸ਼ੁਰੂ ਕਰ ਦਿੱਤਾ। ਫਿਰ ਕਹਿੰਦਾ ਮੈਂ ਜ਼ਹਿਰ ਖਾ ਲਿਆ। ਜ਼ਹਿਰ ਤੇ ਆਪ ਹੀ ਖਾ ਰਿਹਾ ਨਾ। ਅਸਲ ਦੇ ਵਿੱਚ ਕਿਹੜੀ ਕਿਹੜੀ ਗੱਲ ਜਿਹੜੀ ਆਪਾਂ ਸਾਂਝੀ ਕਰੀਏ, ਹਰ ਪੱਖ ਤੋਂ ਅੱਜ ਅਸੀਂ ਨਾਮ ਤੋਂ ਭੁੱਲ ਕੇ ਅੱਜ ਮਹਾਰਾਜ ਕਹਿੰਦੇ ਇਨਸਾਨ ਮੌਤ ਵਾਲੇ ਪਾਸੇ ਵਧਦਾ ਜਾ ਰਿਹਾ, ਬਿਨ ਨਾਮੈ ਜਗ ਕਮਲਾ ਫਿਰੈ। ਸੋ ਸਤਿਗੁਰੂ ਕਿਰਪਾ ਕਰਨ। ਅੱਜ ਲੋੜ ਹੈ ਕਿ ਅਸੀਂ ਗੁਰਬਾਣੀ ਦੇ ਲੜ ਲੱਗੀਏ, ਸਭ ਤੋਂ ਵੱਡੀ ਗੱਲ ਹੈ। ਤੇ ਮੈਨੂੰ ਯਾਦ ਹੈ, ਇਹਨਾਂ ਪਿੰਡਾਂ ਦੇ ਵਿੱਚ ਬੱਚਿਆਂ ਨੇ ਜਦੋਂ ਗੁਰਮਤਿ ਦੇ ਕੈਂਪ ਲਾਏ ਨਾ, ਅੱਜ ਵੀ ਉਹ ਬੱਚੇ ਸਿੱਖੀ ਦੇ ਨਾਲ ਜੁੜੇ ਆ, ਉਹਨਾਂ ਦੇ ਜੀਵਨ ਦੇ ਵਿੱਚ ਸਿੱਖੀ ਹੈ। ਪਤਾ ਕਿਉਂ? ਕਿਉਂਕਿ ਇੱਕ ਦਿਨ ਸਟੇਜੀ ਪ੍ਰਚਾਰ ਦੇ ਨਾਲ ਤੁਸੀਂ ਦੁਨੀਆ ਨਹੀਂ ਬਦਲ ਸਕਦੇ। ਆਹ ਸਾਡਾ ਸੁਭਾਅ ਬਣ ਗਿਆ ਵੀ ਸਾਲ ਬਾਅਦ ਕੋਈ ਸਮਾਗਮ ਕਰਾ ਲਿਆ। ਅਸੀਂ ਸੰਗਰਾਂਦ ਤੋਂ ਸਾਲਾਨਾ ਸਮਾਗਮਾਂ ਤੇ ਆ ਗਏ। ਪਰ ਮੈਨੂੰ ਮਾਫ ਕਰਿਓ, ਰੋਜ਼ਾਨਾ ਖੁਰਾਕ ਖਾਣੀ ਜ਼ਰੂਰੀ ਸੀ, ਰੋਜ਼ਾਨਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ ਕਹਿੰਦੇ ਰੋਜ਼ਾਨਾ ਬਾਣੀ ਪੜ੍ਹਨੀ ਹੈ। ਸਾਸ ਸਾਸ ਸਿਮਰੋ ਗੋਬਿੰਦ, ਹਰ ਸਾਹ ਦੇ ਨਾਲ ਉਹਦੀ ਬੰਦਗੀ ਕਰਨੀ, ਉਹਦਾ ਨਾਮ ਜਪਣਾ, ਫਿਰ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ। ਸੋ ਗੁਰੂ ਕਿਰਪਾ ਕਰੇ। ਬਹੁਤ ਵਡਭਾਗਾ ਸਮਾਂ ਹੁੰਦਾ ਹੈ ਜਦੋਂ ਵੀ ਆਪਾਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਸੋ ਵਿਸ਼ੇਸ਼ ਕਰਕੇ ਅੱਜ ਦੇ ਸਮਾਗਮ ਵਿੱਚ ਕੌਮ ਦੇ ਢਾਡੀ ਜਥੇ, ਰਾਗੀ ਸਾਹਿਬਾਨ, ਕਥਾਵਾਚਕ ਪਹੁੰਚ ਰਹੇ ਆ, ਕਵੀਸ਼ਰੀ ਜਥੇ ਪਹੁੰਚ ਰਹੇ ਆ।
ਉੱਥੇ ਬਾਬਾ ਜਸਪਾਲ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹ ਵੀ ਪਹੁੰਚੇ ਆ, ਜੀ ਆਇਆਂ ਨੂੰ। ਹੋਰ ਵੀ ਜਥਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਬੜਾ ਸਹਿਯੋਗ ਕਰਦੇ ਹੋ ਜਦੋਂ ਵੀ ਧਰਮ ਪ੍ਰਚਾਰ ਦੇ ਕੈਂਪ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਉਲੀਕੇ ਜਾਂਦੇ ਆ। ਸੋ ਸਾਰੀਆਂ ਸੰਗਤਾਂ ਵੱਲੋਂ ਬੜਾ ਸਹਿਯੋਗ ਮਿਲਦਾ ਹੈ। ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋ ਮੁਬਾਰਕ ਬਚਨ ਨੇ ਕਿ ਅਸੀਂ ਕਿਸ ਤਰ੍ਹਾਂ ਅੱਜ ਮਨ ਕਰਕੇ ਮੈਲੇ ਹੋ ਰਹੇ ਹਾਂ ਤੇ ਬਾਹਰੀ ਦਿਖਾਵੇ ਕਰਕੇ ਅੱਜ ਸੁੰਦਰ ਦਿਖਾਈ ਦੇ ਰਹੇ ਹਾਂ। ਪਰ ਜ਼ਰੂਰੀ ਹੈ ਵੀ ਸਾਡਾ ਮਨ ਵੀ ਪਵਿੱਤਰ ਹੋਵੇ, ਅੰਦਰੋਂ ਵੀ ਅਸੀਂ ਨਿਰਮਲ ਹੋਈਏ ਤੇ ਬਾਹਰੋਂ ਵੀ ਨਿਰਮਲ ਹੋਈਏ। ਸੋ ਸਤਿਗੁਰੂ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ, ਭੁੱਲ ਚੁੱਕ ਦੀ ਖਿਮਾ ਕਰਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।